ਸਾਡੇ ਵਿਹੜੇ ਵੜਿਆ, ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ। ਨਹੀਂ, ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਅੱਜ ਦਾ ਰੋਜ਼
ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ।
ਹੱਥ ਖੂੰਡੀ ਮੋਢੇ ਕੰਬਲ ਧਰਿਆ, ਨੀ ਚਾਕਾਂ ਵਾਲੀ ਸ਼ਕਲ ਬਣਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ।
ਮੈਂ ਵਰ ਪਾਇਆ ਰਾਂਝਾ ਮਾਹੀ।
ਨੀ ਮੈਂ ਵਰ ਪਾਇਆ ਰਾਂਝਾ ਮਾਹੀ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ, ਨੀ ਮੈਂ ਵਰ ਪਾਇਆ ਰਾਂਝਾ। ਆਵੋ ਨੀ ਸਈਓ ਸਈਓ ਨੀ ਆਵੋ ਨੀ ਸਈਓ। ਸ਼ੁਕਰੀਆ ਜੀ, ਬਹੁਤ ਮਿਹਰਬਾਨੀ, ਬਹੁਤ ਸਾਰਾ ਮਾਣ ਮੇਰੀ ਬੜੀ ਪਿਆਰੀ ਭੈਣ ਤੇ ਸੁਰੀਲੀ ਭੈਣ ਗੁਰਲੇਜ਼ ਅਖਤਰ ਜੀ, thank you so much.
ਆਹਾ, ਸੋ ਮੈਮ ਰੂਬੀ ਖਾਨ ਜੀ ਬਹੁਤ ਹੀ ਵਧੀਆ ਹਾਜ਼ਰੀ ਲਗਵਾ ਕੇ ਗਏ ਨੇ। ਇਹ ਤਾਂ ਮਾਹੌਲ ਭਾਜੀ ਬਹੁਤ ਖੂਬਸੂਰਤ ਬਣਿਆ ਹੈ ਕਿ ਤੁਸੀਂ ਖਾਲਸਾ ਜੀ ਇੱਕ ਕੈਲੰਡਰ ਦੇਖਿਆ ਹੋਣਾ ਬਾਬਾ ਨਾਨਕ ਜੀ ਦਾ, ਜਿਹਦੇ ਵਿੱਚ ਇੱਕ ਪਾਸੇ ਬਾਲਾ ਜੀ ਤੇ ਇੱਕ ਪਾਸੇ ਮਰਦਾਨਾ ਜੀ। ਕਿ ਇੱਕ ਤਾਰ ਪਿਆ ਛੇੜੇ, ਇੱਕ ਚੌਰ ਹੱਥ ਫੱਬੇ, ਇੱਕ ਤਾਰ ਪਿਆ ਛੇੜੇ, ਇੱਕ ਚੌਰ ਹੱਥ ਫੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ, ਇੱਕ ਗੰਗਾ ਨਹਾਉਣ ਵਾਲਾ, ਇੱਕ ਮੱਕੇ ਦਾ ਮੁਜ਼ਾਰੀ। ਹਾਂਜੀ ਹਾਂਜੀ, ਇੱਕ ਗੰਗਾ ਨਹਾਉਣ ਵਾਲਾ, ਇੱਕ ਮੱਕੇ ਦਾ ਪੁਜਾਰੀ। ਓਕੇ ਜੀ, ਅੱਜ ਕਿਤੇ ਮਾੜੀ ਜਿਹੀ ਲੜਾਈ ਹੋ ਜਾਂਦਾ, ਬੰਦਾ ਕਹਿੰਦਾ ਅੱਜ ਤੈਨੂੰ ਦੇਖ ਲਾਂਗੇ, ਉੱਥੇ ਕੋਈ ਲੜਾਈ ਹੋ ਨਹੀਂ। ਕਿ ਇੱਕ ਗੰਗਾ ਨਹਾਉਣ ਵਾਲਾ, ਇੱਕ ਮੱਕੇ ਦਾ ਪੁਜਾਰੀ, ਸਾਰੀ ਉਮਰ ਨਾ ਟੁੱਟੀ ਦੋਹਾਂ ਮਿੱਤਰਾਂ ਦੀ ਯਾਰੀ। ਨਾ ਸੀ ਧਨ ਦੇ ਖਜ਼ਾਨੇ, ਨਾ ਜ਼ਮੀਨ ਨਾ ਮੁਰੱਬੇ, ਕਿ ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ।